ਏਅਰ ਇੰਡੀਆ ਦਾ ਹਾਦਸਾਗ੍ਰਸਤ ਜਹਾਜ਼ ਕਿਵੇਂ ਪਹਿਲਾਂ ਵੀ ਚਰਚਾ 'ਚ ਰਿਹਾ, ਇਸ ਬਾਰੇ ਕੀ ਕੁਝ ਵਿਵਾਦ ਜੁੜੇ ਰਹੇ, ਦੇਖੋ ਰਿਪੋਰਟ।
ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਗੁਜਰਾਤ ਦੇ ਅਹਿਮਦਾਬਾਦ ਦੇ ਇੰਟਰਨੈਸ਼ਨਲ ਏਅਰਪੋਰਟ sardarvallabhaipatel ਦੇ ਨੇੜੇ ਦੀਆਂ ਨੇ, ਜਿੱਥੇ ਬੋਇੰਗ ਦਾ ਸੱਤ ਸੌ ਸਤਾਸੀ ਅੱਠ ਡ੍ਰੀਮਲਾਈਨਰ ਦਾ ਜਹਾਜ਼ ਕ੍ਰੈਸ਼ ਹੋਇਆ ਹੈ, ਜਿਸ ਵਿੱਚ ਦੋ ਸੌ ਬਤਾਲੀ ਯਾਤਰੀ ਸਫ਼ਰ ਕਰ ਰਹੇ ਸੀ। ਇਸ ਫਲਾਈਟ ਨੇ ਲੰਡਨ ਦੇ ਲਈ ਟੇਕ ਆਫ ਕੀਤਾ ਸੀ, ਪਰ ਉਡਾਨ ਭਰਦਿਆਂ ਹੀ ਜਹਾਜ਼ ਅੱਗ ਦਾ ਗੋਲਾ ਬਣ ਗਿਆ, ਜਿਸ ਵਿੱਚ ਕਈ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਹੁਣ ਬੋਇੰਗ ਸੱਤ ਸੌ ਸਤਾਸੀ ਅੱਠ ਡ੍ਰੀਮਲਾਈਨਰ ਬਾਰੇ ਤੁਹਾਨੂੰ ਦੱਸਦੇ ਹਾਂ। ਇਸ ਜਹਾਜ਼ ਦੀ ਲੰਬਾਈ ਛਪੰਜਾ ਦਸ਼ਮਲਵ ਛਿਹੱਤਰ ਮੀਟਰ ਹੈ, ਵਿੰਗ ਦੀ ਚੌੜਾਈ ਸੱਠ ਮੀਟਰ, ਉਚਾਈ ਸੋਲਾਂ ਦਸ਼ਮਲਵ ਨੱਬੇ ਮੀਟਰ ਹੈ, ਜਦਕਿ ਇਸ ਜਹਾਜ਼ ਦੇ ਵਿੱਚ ਦੋ ਇੰਜਨ ਹੁੰਦੇ ਨੇ। ਫਿਊਲ ਕਪੈਸਿਟੀ ਦੀ ਅਗਰ ਗੱਲ ਕਰੀਏ, ਇੱਕ ਲੱਖ ਛੱਬੀ ਹਜ਼ਾਰ ਦੋ ਸੌ ਛੇ ਲੀਟਰ ਫਿਊਲ ਕਪੈਸਿਟੀ ਹੈ। ਵੱਧ ਤੋਂ ਵੱਧ ਸਪੀਡ ਉਣੰਜਾ ਸੌ ਚੁਰੰਜਾ ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਉਡਾਨ ਭਰਦਾ ਹੈ ਅਤੇ ਨਾਲ ਹੀ ਵੱਧ ਤੋਂ ਵੱਧ ਰੇਂਜ ਤੇਰਾਂ ਹਜ਼ਾਰ ਛੇ ਸੌ ਵੀਹ ਕਿਲੋਮੀਟਰ ਹੈ। ਜੇ ਗੱਲ ਸਿਟਿੰਗ ਕਪੈਸਿਟੀ ਦੀ ਕੀਤੀ ਜਾਵੇ ਤਾਂ ਇਸ ਜਹਾਜ਼ ਦੇ ਵਿੱਚ ਦੋ ਸੌ ਚੁਰੰਜਾ ਤੋਂ ਵੱਧ ਯਾਤਰੀ ਬੈਠ ਸਕਦੇ ਨੇ। ਮੈਨੂਫੈਕਚਰਿੰਗ ਬੋਇੰਗ ਅਮਰੀਕੀ ਕੰਪਨੀ ਹੈ। ਇਸ ਜਹਾਜ਼ ਦੀ ਕੀਮਤ ਦੋ ਦਸ਼ਮਲਵ ਅਠਾਰਾਂ ਹਜ਼ਾਰ ਕਰੋੜ ਰੁਪਏ ਨੇ। ਦੱਸ ਦਈਏ ਕਿ ਬੋਇੰਗ ਸੱਤ ਸੌ ਸਤਾਸੀ ਅੱਠ ਡ੍ਰੀਮਲਾਈਨਰ ਸ਼ੁਰੂ ਤੋਂ ਹੀ ਵਿਵਾਦਾਂ ਦੇ ਵਿੱਚ ਰਿਹਾ ਹੈ। ਜਹਾਜ਼ ਜੋ ਆਪਣੀ ਫਿਊਲ ਐਫੀਸ਼ੀਐਂਸੀ ਲਈ ਜਾਣਿਆ ਜਾਂਦਾ ਹੈ, ਉਸ ਦੀ ਸੇਫਟੀ ਨੂੰ ਲੈ ਕੇ ਲਗਾਤਾਰ ਸਵਾਲ ਉੱਠ ਰਹੇ ਨੇ। ਇਸ ਵਿੱਚ ਕਈ ਖਾਮੀਆਂ ਸਾਹਮਣੇ ਆਈਆਂ ਸਨ, ਜਿਸ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਇਸ ਦੀ ਫਲੀਟ ਉਡਾਨ ਭਰਨ ਤੇ ਤਿੰਨ ਮਹੀਨੇ ਦੇ ਲਈ ਰੋਕ ਲਗਾ ਦਿੱਤੀ ਗਈ ਸੀ। ਡ੍ਰੀਮਲਾਈਨਰ ਜਹਾਜ਼ ਦੇ ਨਾਲ ਜੁੜੇ ਵਿਵਾਦਾਂ ਬਾਰੇ ਵੀ ਦੱਸਦੇ ਹਾਂ। ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਦੋ ਨਵੇਂ ਡ੍ਰੀਮਲਾਈਨਰ ਜਾਪਾਨ ਨੇ ਖਰੀਦੇ ਸਨ। ਜਹਾਜ਼ ਵਿੱਚ ਲੀਥੀਅਮ ਆਇਰਨ ਬੈਟਰੀ ਵਿੱਚ ਅੱਗ ਲੱਗ ਗਈ ਸੀ। ਏਅਰਪੋਰਟ ਤੇ ਖੜੇ ਜਹਾਜ਼ ਨੂੰ ਅੱਗ ਲੱਗੀ ਸੀ। ਜਹਾਜ਼ ਉਸ ਸਮੇਂ ਬੋਸਟਨ ਏਅਰਪੋਰਟ ਤੇ ਖੜਾ ਸੀ ਜਿਸ ਸਮੇਂ ਇਸ ਨੂੰ ਅੱਗ ਲੱਗੀ, ਜਦਕਿ ਦੂਜਾ ਡ੍ਰੀਮਲਾਈਨਰ ਉਡਾਨ ਭਰ ਚੁੱਕਾ ਸੀ। ਅੱਗ ਲੱਗਣ ਦੇ ਕਾਰਨ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਨੀ ਪਈ। U S A F A A ਨੇ ਤਿੰਨ ਮਹੀਨੇ ਲਈ ਡ੍ਰੀਮਲਾਈਨਰ ਦੀ ਉਡਾਨ ਤੇ ਰੋਕ ਲਗਾਈ ਸੀ, ਜਿਸ ਤੋਂ ਬਾਅਦ ਬੋਇੰਗ ਨੇ ਆਪਣੀ ਬੈਟਰੀ ਸਿਸਟਮ 'ਚ ਸੁਧਾਰ ਕੀਤਾ। ਸਾਲ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਬਾਈ ਦੇ ਦੌਰਾਨ ਕਈ ਮੈਨੂਫੈਕਚਰਿੰਗ ਦੇ ਵਿੱਚ ਖਾਮੀਆਂ ਦੀ ਖਬਰ ਆਈ ਸੀ। Dreamliner wide body passenger plane ਹੈ, ਜਿਸ ਦੇ ਵੱਖ-ਵੱਖ ਹਿੱਸਿਆਂ ਨੂੰ ਜੋੜਿਆ ਜਾਂਦਾ ਹੈ। ਜੋੜੇ ਗਏ ਹਿੱਸਿਆਂ ਦੇ ਵਿੱਚ ਜ਼ਿਆਦਾ ਗੈਪ ਦੀ ਸ਼ਿਕਾਇਤ ਆਈ, ਜਿਸ ਤੋਂ ਬਾਅਦ ਸਾਲ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਬਾਈ ਦੇ ਦੌਰਾਨ ਬੋਇੰਗ ਨੇ ਏਅਰਲਾਈਨਜ਼ ਦੀ ਡਿਲੀਵਰੀ ਰੋਕੀ। ਬੋਇੰਗ ਨੇ ਮੰਨਿਆ ਕਿ ਡ੍ਰੀਮਲਾਈਨਰ ਦੀ ਬਣਾਵਟ ਦੇ ਵਿੱਚ ਗੜਬੜੀਆਂ ਨੇ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਡ੍ਰੀਮਲਾਈਨਰ ਦੇ ਕੁਝ ਹਿੱਸੇ ਠੀਕ ਤਰ੍ਹਾਂ ਦੇ ਨਾਲ ਜੁੜੇ ਨਾ ਹੋਣ ਦਾ ਦਾਅਵਾ ਕੀਤਾ ਗਿਆ। ਬੋਇੰਗ ਨੇ ਇਸ ਦਾਅਵੇ ਨੂੰ ਨਕਾਰਦਿਆਂ ਡ੍ਰੀਮਲਾਈਨਰ ਸੱਤ ਸੌ ਸਤਾਸੀ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਦੱਸਿਆ। ਬੇਸ਼ੱਕ ਕੰਪਨੀ ਨੇ ਖਾਮੀਆਂ ਦੇ ਦਾਅਵਿਆਂ ਨੂੰ ਨਕਾਰਿਆ, ਪਰ ਜਿਸ ਤਰ੍ਹਾਂ ਰਿਪੋਰਟਾਂ ਸਾਹਮਣੇ ਆਉਂਦੀਆਂ ਰਹੀਆਂ ਨੇ, ਉਹਨਾਂ ਨੇ ਕੰਪਨੀ ਦੇ ਦਾਅਵਿਆਂ ਤੇ ਸਵਾਲ ਖੜੇ ਕੀਤੇ ਨੇ। Bureau report, Living India News.
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
Seven three five zero four seven three five zero four.